ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਵਿਚਾਰ ਹੈ ਪਵਿੱਤਰ ਸਥਾਨ। ਇੱਕ ਵਾਰ ਸੰਗਤ ਨੇ ਗੁਰੂ ਨਾਨਕ ਜੀ ਕੋਲੋਂ ਪੁੱਛਿਆ ਕਿ ਦੁਨੀਆ ਦਾ ਸਭ ਤੋਂ ਪਵਿੱਤਰ ਸਥਾਨ ਕਿਹੜਾ ਹੈ? ਤਾਂ ਗੁਰੂ ਸਾਹਿਬ ਨੇ ਸਮਝਾਇਆ ਕਿ ਜਿੱਥੇ ਪਰਮਾਤਮਾ ਦਾ ਸਭ ਤੋਂ ਜ਼ਿਆਦਾ ਨਾਮ ਲਿਆ ਜਾਂਦਾ ਹੈ, ਉਹੀ ਸਭ ਤੋਂ ਪਵਿੱਤਰ ਸਥਾਨ ਹੈ। ਅੱਜ ਦਾ ਮਨੁੱਖ ਵੀ ਪਵਿੱਤਰ ਸਥਾਨਾਂ ਦੀ ਦੌੜ ਵਿੱਚ ਲੱਗਾ ਹੈ ਤੇ ਉਹਨਾਂ ਪਵਿੱਤਰ ਸਥਾਨਾਂ ਨੂੰ ਲੱਭ ਰਿਹਾ ਹੈ ਜਿੱਥੇ ਜਾ ਕੇ ਉਹ ਪਰਮਾਤਮਾ ਨਾਲ ਜੁੜ ਸਕੇ। ਇੱਕ ਲੰਮੇ ਸਮੇਂ ਤੱਕ ਉਹਨਾਂ ਸਥਾਨਾਂ 'ਤੇ ਰਹਿਣ ਤੋਂ ਬਾਅਦ ਪਤਾ ਚੱਲਦਾ ਹੈ ਕਿ ਇੱਥੇ ਤਾਂ ਜੈਸਾ ਸੋਚਿਆ ਸੀ ਵੈਸਾ ਨਹੀਂ। ਅਧਿਕਤਰ ਸਥਾਨਾਂ 'ਤੇ ਤਾਂ ਬੁਰਾਈਆਂ ਦਾ ਡੇਰਾ ਹੀ ਬਣਿਆ ਹੋਇਆ ਹੈ। ਉਹ ਧਾਰਮਿਕ ਇਨਸਾਨ ਥੱਕ ਟੁੱਟ ਕੇ ਫਿਰ ਵਾਪਸ ਘਰ ਨੂੰ ਪਰਤ ਆਉਂਦਾ ਹੈ। ਜੋ ਵਿਅਕਤੀ ਬਾਹਰ ਪਵਿੱਤਰ ਸਥਾਨਾਂ ਦੀ ਖੋਜ ਕਰ ਰਿਹਾ ਹੈ, ਉਸ ਨੂੰ ਆਪਣੇ ਘਰ ਵਿੱਚ ਵੀ ਪਵਿੱਤਰ ਸਥਾਨ ਦੀ ਜਗ੍ਹਾ ਨਹੀਂ ਮਿਲਦੀ। ਜੋ ਇਨਸਾਨ ਘਰ ਦਾ ਮਾਲਿਕ ਹੋ ਕੇ ਵੀ ਘਰ ਵਿੱਚ ਇੱਕ ਪਵਿੱਤਰ ਸਥਾਨ ਨਹੀਂ ਬਣਾ ਸਕਦਾ, ਉਸ ਨੂੰ ਬਾਹਰ ਦੇ ਪਵਿੱਤਰ ਸਥਾਨਾਂ ਦਾ ਕੀ ਪਤਾ? ਇਸ ਲਈ ਉਹ ਭਟਕਦਾ ਹੀ ਰਹਿੰਦਾ ਹੈ। ਗੁਰੂ ਨਾਨਕ ਜੀ ਗੁਰਬਾਣੀ ਵਿੱਚ ਫਰਮਾਉਂਦੇ ਨੇ, ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੇ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਮਤਲਬ ਸਾਫ਼ ਹੈ, ਜਿਨ੍ਹਾਂ ਮਨੁੱਖਾਂ ਨੇ ਸਰੀਰ ਰੂਪੀ ਘਰ ਵਿੱਚ ਅੰਦਰ ਪਰਮਾਤਮਾ ਨੂੰ ਪਾ ਲਿਆ ਹੈ, ਉਹਨਾਂ ਮਨੁੱਖਾਂ ਨੂੰ ਬਾਹਰ ਦੇ ਪਰਮਾਤਮਾ ਦਾ ਰਹੱਸ ਵੀ ਸਮਝ ਆ ਜਾਵੇਗਾ। ਭਗਤ, ਸਾਧੂ, ਸੰਤ, ਗੁਰੂ, ਇਹਨਾਂ ਨੇ ਪਰਮਾਤਮਾ ਨੂੰ ਅੰਦਰੋਂ ਹੀ ਪਾ ਲਿਆ ਹੈ। ਇਸ ਲਈ ਘਰਾਂ ਵਿੱਚ ਪਰਮਾਤਮਾ ਦਾ ਇੱਕ ਸਥਾਨ ਬਣਾ ਕੇ ਸਾਨੂੰ ਉਸ ਨਾਲ ਜੁੜੇ ਰਹਿਣਾ ਚਾਹੀਦਾ ਹੈ। ਸਰੀਰ ਹੀ ਮਨੁੱਖ ਦਾ ਘਰ ਹੈ ਤੇ ਸਭ ਕੁਝ ਇਸ ਘਰ ਵਿੱਚ ਹੀ ਹੈ। ਸ਼ਬਦ ਨਾਲ ਜੁੜ ਕੇ ਹੀ ਪਰਮਾਤਮਾ ਨਾਲ ਮਿਲਾਪ ਹੋ ਸਕਦਾ ਹੈ।
ਸੰਗਤ ਜੀ, ਬਾਣੀ ਪੜ੍ਹਦਿਆਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਸੰਗਤ ਬਖਸ਼ਣ ਯੋਗ ਹੈ। ਆਪ ਜੀ ਸਤਿਗੁਰ ਦਾ ਦਾਸ ਸਮਝ ਕੇ ਮਾਫ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।